ਅੱਧ ਅਗਸਤ ਤੋਂ ਲੈ ਕੇ ਹੁਣ ਤੱਕ ਪੰਜਾਬ ਦੇ ਵਿੱਚ ਭਾਰੀ ਮੀਂਹ ਤੇ ਹਿਮਾਚਲ, ਉੱਤਰਾਖੰਡ ਔਰ ਜੰਮੂ ਕਸ਼ਮੀਰ ਦੇ ਵਿੱਚ ਹੋਈ ਲੈਂਡਸਲਾਈਡਿੰਗ, ਬੱਦਲ ਫਟਣ ਕਾਰਨ ਜਿਹੜੀ ਹੜ੍ਹਾਂ ਦੀ ਮਾਰ ਪੰਜਾਬ ਦੇ ਵਿੱਚ ਪਈ ਆ, ਇਹਨੂੰ ਸ਼ਬਦਾਂ 'ਚ ਬਿਆਨਿਆ ਨਹੀਂ ਜਾ ਸਕਦਾ। ਜਿਹੜੇ ਹੜ੍ਹ ਇਸ ਵਾਰ ਆਏ ਨੇ, ਬਹੁਤ ਸਾਰੇ ਬਜ਼ੁਰਗ ਦੱਸ ਰਹੇ ਨੇ ਕਿ 1988 ਵਾਲੇ ਹੜ੍ਹਾਂ ਤੋਂ ਵੀ ਵੱਧ ਨੁਕਸਾਨ ਇਸ ਵਾਰ ਹੋਇਆ। ਨੁਕਸਾਨ ਨੂੰ ਵੀ ਜਿਹੜਾ ਸ਼ਬਦਾਂ 'ਚ ਬਿਆਨ ਨਹੀਂ ਸਕਦੇ। ਵੱਡੇ ਪੱਧਰ ਤੇ ਜੋ ਫਸਲਾਂ ਨੁਕਸਾਨੀਆਂ ਗਈਆਂ ਨੇ, ਵੱਡੇ ਪੱਧਰਾਂ ਤੇ ਘਰ ਨੁਕਸਾਨੇ ਗਏ ਨੇ, ਪਸ਼ੂ ਡੰਗਰ ਤੇ ਟਰੈਕਟਰ ਮਸ਼ੀਨਰੀ ਵਗੈਰਾ ਦਾ ਜੋ ਨੁਕਸਾਨ ਹੋਇਆ, ਇਹ ਸ਼ਬਦਾਂ ਤੋਂ ਪਰੇ ਆ। ਪਰ ਇਸ ਦੇ ਪਿੱਛੇ ਕਾਰਨ ਕੀ ਨੇ, ਕਿਉਂ ਹੜ੍ਹ ਆਏ, ਇਹ ਜਿਹੜੇ ਸਵਾਲ ਨੇ, ਇਹ ਬਹੁਤ ਵੱਡੇ ਪੱਧਰ ਤੇ ਜਾਂਚ ਦਾ ਵਿਸ਼ਾ ਨੇ। ਪਰ ਇੱਕ ਵਾਰ ਫਿਰ ਇਸ ਸੰਕਟ ਦੀ ਘੜੀ ਦੇ ਵਿੱਚ ਪੰਜਾਬੀਆਂ ਨੇ, ਪੰਜਾਬ ਨੇ ਸਾਬਤ ਕਰਤਾ ਕਿ ਪੰਜਾਬ ਤੇ ਬਾਰ-ਬਾਰ ਸੰਕਟ ਆਏ ਨੇ, ਭੀੜ ਆਈ ਆ, ਪੰਜਾਬ ਬਾਰ-ਬਾਰ ਟੁੱਟਿਆ, ਦੱਬਿਆ, ਪਰ ਫਿਰ ਉੱਠਿਆ, ਫਿਰ ਉਹ ਆਪਣੇ ਪੈਰਾਂ ਤੇ ਖੜਾ ਹੋ ਜਾਂਦਾ ਹੈ। ਪਰ ਬਹੁਤ ਜਿਹੜੀਆਂ ਗੱਲਾਂ ਨੇ ਉਹ ਵਿਚਾਰਨਯੋਗ ਨੇ। ਇੱਕ ਮਾਣ ਵਾਲੀ ਗੱਲ ਇਹ ਹੈ ਕਿ ਇਸ ਸੰਕਟ ਦੀ ਘੜੀ ਦੇ ਵਿੱਚ ਬੇਸ਼ੱਕ ਸਮੇਂ-ਸਮੇਂ ਤੇ ਸਵਾਲ ਖੜੇ ਹੁੰਦੇ ਆਏ ਆ, ਸਰਕਾਰਾਂ ਤੇ ਸਵਾਲ ਖੜੇ ਹੁੰਦੇ ਆਏ ਆ, ਮੌਜੂਦਾ ਪ੍ਰਸ਼ਾਸਨ ਤੇ ਸਵਾਲ ਖੜੇ ਹੋ ਰਹੇ ਨੇ, ਕੇਂਦਰ ਦੀਆਂ ਸਰਕਾਰਾਂ ਤੇ ਸਵਾਲ ਖੜੇ ਹੋ ਰਹੇ ਨੇ, ਜਿੱਥੇ ਲੀਡਰਾਂ ਨੇ ਤਮਾਸ਼ਬੀਨ ਬਣਾ ਰੱਖਿਆ ਇਸ ਸਾਰੇ ਮਾਹੌਲ ਨੂੰ, ਕਿਸ਼ਤੀਆਂ 'ਚ ਬਹਿ ਕੇ ਤਿੰਨ-ਤਿੰਨ ਚਾਰ-ਚਾਰ ਕੈਮਰਾਮੈਨ ਲੈ ਕੇ ਤੇ ਆਪਦੀਆਂ ਵੀਡੀਓ ਰੀਲਾਂ ਬਣਾਉਣ ਤੇ ਲੱਗੇ ਹੋਏ ਨੇ। ਉੱਥੇ ਜਿਹੜਾ ਹੈਗਾ ਇੱਥੋਂ ਦੇ ਜਿਹੜੇ ਪ੍ਰਬੰਧ ਨੇ, ਪ੍ਰਸ਼ਾਸਨਿਕ ਪ੍ਰਬੰਧਾਂ ਦਾ ਵੀ ਵੱਡੇ ਪੱਧਰ ਤੇ ਜਿਹੜਾ ਹੈਗਾ ਵਿਰੋਧ ਹੋਇਆ। ਪਰ ਪੰਜਾਬੀਆਂ ਨੇ ਸਾਬਤ ਕਰਤਾ ਕਿ ਜਦੋਂ ਪੰਜਾਬ ਦੇ ਕਿਸੇ ਵੀ ਖਿੱਤੇ ਦੇ ਵਿੱਚ ਇੱਕ ਭੀੜ ਪੈਂਦੀ ਆ, ਕੋਈ ਭੁਚਾਲ ਆਉਂਦਾ ਹੈ, ਕੋਈ ਫਲੱਡ ਆਉਂਦੇ ਨੇ ਜਾਂ ਕਿਸੇ ਤਰ੍ਹਾਂ ਦਾ ਹੋਰ ਸੰਕਟ ਆਉਂਦਾ ਹੈ, ਤਾਂ ਪੰਜਾਬੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਭਾਈਚਾਰੇ ਤੋਂ ਉੱਪਰ ਉੱਠ ਕੇ, ਸਾਂਝੇ ਇਕੱਠੇ ਹੋ ਕੇ ਆਪਣੇ ਭਰਾਵਾਂ ਦੇ ਨਾਲ ਖੜਦੇ ਨੇ। ਸੋ ਇਹ ਤਸਵੀਰਾਂ ਸਾਬਤ ਕਰਦੀਆਂ ਨੇ ਕਿ ਕਿਸ ਤਰ੍ਹਾਂ ਜਦੋਂ ਫਲੱਡ ਆਏ, ਉਸ ਤੋਂ ਅਗਲੇ ਦਿਨ ਤੋਂ ਹੀ ਲੋਕ ਟਰੈਕਟਰ ਟਰਾਲੀਆਂ ਭਰ ਕੇ ਪਿੰਡਾਂ ਦੇ ਵਿੱਚੋਂ ਮਿੱਟੀ ਦੇ ਗੱਟੇ, ਰਾਸ਼ਨ, ਲੰਗਰ, ਉਹ ਸਾਰੀਆਂ ਲੋੜੀਂਦੀਆਂ ਵਸਤਾਂ ਜਿਹੜੀਆਂ ਲੋਕਾਂ ਨੂੰ ਜ਼ਰੂਰੀ ਨੇ ਹੁਣ, ਉਹ ਵੱਡੇ ਪੱਧਰ ਤੇ ਲੈ ਕੇ ਆ ਰਹੇ ਨੇ। ਔਰ ਇਸ ਕਦਰ ਜਿਹੜਾ ਰਾਸ਼ਨ ਤੇ ਲੰਗਰ ਆ, ਇਸ ਕਦਰ ਇਕੱਠਾ ਹੋ ਗਿਆ ਕਿ ਉਹ ਜਿਹਨੂੰ ਦੇਖ ਕੇ ਸਾਰੀ ਦੁਨੀਆ ਹੈਰਾਨ ਆ ਕਿ ਵਾਕਈ ਪੰਜਾਬ ਕੱਲਾ ਦੂਸਰੀਆਂ ਸਟੇਟਾਂ ਜਾਂ ਦੂਸਰੇ ਮੁਲਕਾਂ ਦੇ ਨਾਲ ਹੀ ਖੜਨਾ ਨਹੀਂ ਜਾਣਦਾ। ਜਦੋਂ ਭੀੜ ਪੈਂਦੀ ਆ ਤਾਂ ਉਹ ਆਪਣੇ ਭਰਾਵਾਂ ਦੇ ਵੀ ਮੋਢੇ ਦੇ ਮੋਢੇ ਨਾਲ ਮੋਢਾ ਲਾਉਂਦਾ ਹੈ। ਪਰ ਇੱਥੇ ਸਾਰੀਆਂ ਗੱਲਾਂ ਜਿਹੜੀਆਂ ਵਿਚਾਰਨਯੋਗ ਨੇ, ਉਹ ਇਹ ਵੀ ਨੇ ਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਰਾਸ਼ਨ ਤੇ ਰਸਦ ਉੱਥੇ ਪਹੁੰਚ ਗਈ ਆ, ਪਹਿਲੇ ਦਿਨ ਤੋਂ ਪਹੁੰਚ ਰਹੀ ਆ। ਬਹੁਤ ਸਾਰੇ ਥਾਵਾਂ ਤੋਂ ਇਸ ਤਰ੍ਹਾਂ ਦੀਆਂ ਖਬਰਾਂ ਵੀ ਆ ਰਹੀਆਂ ਨੇ ਕਿ ਕੁਝ ਸ਼ਰਾਰਤੀ ਅਨਸਰ ਜਿਹੜੇ ਲੰਗਰ ਹਥਿਆ ਰਹੇ ਨੇ ਜਾਂ ਜਿਹੜੇ ਲੰਗਰ ਇਕੱਠਾ ਕਰ ਰਹੇ ਨੇ ਜਾਂ ਹੋਰ ਸਮਾਨ ਹੈ ਜਿਹੜਾ ਲੋੜੀਂਦਾ ਉਹ ਇਕੱਠਾ ਕਰ ਰਹੇ ਨੇ। ਜੋ ਅਸਲ ਲੋਕ ਨੇ, ਜਿਨ੍ਹਾਂ ਦੇ ਘਰਾਂ ਤੱਕ ਹਲੇ ਸਮਾਨ ਨਹੀਂ ਪਹੁੰਚਿਆ, ਜਿਨ੍ਹਾਂ ਨੂੰ ਲੋੜ ਹੈ, ਉਹ ਤਾਂ ਹਲੇ ਵੀ ਕਿਤੇ ਨਾ ਕਿਤੇ ਇਸ ਰਸਦ ਤੋਂ ਵਾਂਝੇ ਬੈਠੇ ਨੇ। ਸੋ ਇਸ ਤਰ੍ਹਾਂ ਦੀ ਅਪਡੇਟ ਪਿਛਲੇ ਦਿਨਾਂ ਦੇ ਵਿੱਚ ਅਸੀਂ ਵੇਖੀ ਕਿ ਕੁਝ ਲੋਕ ਜਿੱਥੋਂ ਸ਼ਹਿਰ ਸ਼ੁਰੂ ਹੁੰਦਾ ਉੱਥੇ ਆਪਣਾ ਇੱਕ ਅਸਥਾਈ ਠਿਕਾਣਾ ਬਣਾ ਕੇ ਬੈਠੇ ਨੇ, ਉੱਥੇ ਉਹ ਰਸਦ ਫੜ ਲੈਂਦੇ ਨੇ। ਜਿਹੜੇ ਟਰੈਕਟਰ ਟਰਾਲੀਆਂ ਵਾਲੇ ਦੂਰ ਦੁਰਾਡਿਆਂ ਤੋਂ ਆਉਂਦੇ, ਉਹਨਾਂ ਨੂੰ ਕਹਿੰਦੇ ਆ ਕਿ ਅਸੀਂ ਬੁਰੀ ਤਰ੍ਹਾਂ ਨੁਕਸਾਨੇ ਗਏ ਆ, ਸਾਨੂੰ ਸਮਾਨ ਦੇ ਜੋ। ਬਹੁਤ ਜਗ੍ਹਾ ਤੇ ਜਿਹੜੀ ਹੈਗੀ ਆ ਝੜਪਾਂ ਦੀਆਂ ਖਬਰਾਂ ਵੀ ਆਈਆਂ। ਪਰ ਇਸ ਸਾਰੇ ਦੇ ਵਿੱਚ ਇੱਕ ਗੱਲ ਦਾ ਧਿਆਨ ਰੱਖਣਾ ਹੋਏਗਾ ਦੋਸਤੋ, ਉਹ ਇਹ ਆ ਕਿ ਬਹੁਤ ਵੱਡੇ ਪੱਧਰ ਤੇ ਪਠਾਨਕੋਟ ਤੋਂ ਲੈ ਕੇ, ਗੁਰਦਾਸਪੁਰ ਤੋਂ ਲੈ ਕੇ ਅੰਮ੍ਰਿਤਸਰ, ਫਿਰੋਜ਼ਪੁਰ, ਫਾਜ਼ਿਲਕਾ ਤੱਕ ਜਿਹੜੇ ਵੀ ਏਰੀਏ ਦੇ ਵਿੱਚ ਹੜ੍ਹ ਆਇਆ, ਪੰਜਾਬੀਆਂ ਨੇ ਲੰਗਰ ਦੇ ਤੇ ਰਸਦ ਦੇ ਅੰਬਾਰ ਲਾਤੇ ਨੇ। ਵੱਡੇ ਪੱਧਰ ਤੇ ਹਰ ਕਮਿਊਨਿਟੀ, ਖਾਸ ਕਰਕੇ ਕਲਾਕਾਰ, ਜਿਹੜੇ ਆਰਟਿਸਟ, ਜਿਹੜੇ ਅਦਾਕਾਰ ਨੇ, ਉਹਨਾਂ ਦਾ ਜ਼ਿਕਰ ਕਰਨਾ ਹੋਏਗਾ। ਉਹਨਾਂ ਨੇ ਦਿਲ ਖੋਲ੍ਹ ਕੇ ਸੇਵਾ ਕੀਤੀ ਹੈ। ਉਹਨਾਂ ਨੇ ਦਿਲ ਖੋਲ੍ਹ ਕੇ ਆਪਣੇ ਜਿਹੜੇ ਫਾਊਂਡੇਸ਼ਨ ਨੇ ਉਹਨਾਂ ਦੇ ਜ਼ਰੀਏ ਹਰ ਇੱਕ ਮਦਦ ਦੇਣ ਦਾ ਜਿਹੜਾ ਭਰੋਸਾ ਵੀ ਦਿਵਾਇਆ ਤੇ ਮਦਦ ਦੇ ਵੀ ਰਹੇ ਨੇ। ਜਿਵੇਂ ਬੀਤੀ ਕੱਲ੍ਹ ਆਪਾਂ ਦੇਖਿਆ ਮਨਕੀਰਤ ਔਲਖ ਨੇ ਟਰੈਕਟਰ ਜਿਹੜੇ ਹੈਗੇ ਨੇ ਦਾਨ ਦਿੱਤੇ ਨੇ। ਸੋ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਮਾਣ ਕਰਨ ਵਾਲੀਆਂ ਨੇ। ਪਰ ਇੱਕ ਛੋਟਾ ਜਿਹਾ ਸੁਨੇਹਾ, ਜਿਹੜੇ ਬਾਰ-ਬਾਰ ਹੋਰ ਵੀ ਬਹੁਤ ਸਾਰੇ ਲੋਕ ਸਾਥੀ ਇਹ ਸੁਨੇਹਾ ਸਾਂਝਾ ਕਰ ਰਹੇ ਨੇ ਕਿ ਅਸਲ ਮਦਦ ਦੀ ਲੋੜ ਉਦੋਂ ਆ ਜਦੋਂ ਪਾਣੀ ਹੇਠਾਂ ਉਤਰ ਜੇਗਾ, ਜਦੋਂ ਪਾਣੀ ਸੁੱਕ ਜੇਗਾ। ਜਿਵੇਂ ਡੇਰਾ ਬਾਬਾ ਨਾਨਕ ਤੇ ਉਧਰ ਏਰੀਏ ਦੇ ਵਿੱਚ, ਗੁਰਦਾਸਪੁਰ ਏਰੀਏ ਦੇ ਵਿੱਚ ਹੁਣ ਪਾਣੀ ਉਤਰਨਾ ਸ਼ੁਰੂ ਹੋ ਗਿਆ। ਘਰਾਂ ਦਾ ਹਾਲ ਦੇਖਿਆ ਨਹੀਂ ਜਾ ਰਿਹਾ। ਲੋਕਾਂ ਦੇ ਘਰਾਂ 'ਚ 5-5, 6-6 ਫੁੱਟ ਤੱਕ ਦਾ ਜਿਹੜਾ ਪਾਣੀ ਉੱਥੇ ਠਹਿਰਿਆ ਹੋਇਆ ਸੀ, ਉਹ ਜਦੋਂ ਹੁਣ ਉਤਰਿਆ ਤਾਂ ਹੁਣ ਪਤਾ ਲੱਗਦਾ ਕਿ ਕਿੰਨੀ ਕਿੰਨੀ ਉੱਥੇ ਮਿੱਟੀ, ਗਾਰ, ਸਿਲਟ ਚੜ੍ਹ ਗਈ ਆ। ਸੋ ਉਹਨਾਂ ਘਰਾਂ ਨੂੰ ਮੁੜ ਵਸੇਵਾ ਪ੍ਰਬੰਧ ਕਰਨ ਵਾਸਤੇ ਪੈਸੇ ਦੀ ਲੋੜ ਪੈਣੀ ਆ। ਉੱਥੇ ਉਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਨੁਕਸਾਨ ਹੋ ਗਿਆ, ਬਹੁਤ ਸਾਰੇ ਘਰ ਢਹਿ ਗਏ ਨੇ, ਉਹਨਾਂ ਨੂੰ ਦੁਬਾਰੇ ਤੋਂ ਉਸਾਰੀ ਲਈ ਜਿਹੜੀ ਹੈਗੀ ਆ ਲੋੜ ਪੈਣੀ ਆ। ਜਿਹੜੇ ਖੇਤਾਂ ਦੇ ਵਿੱਚ 5-5, 6-6 ਫੁੱਟ ਸਿਲਟ ਚੜ੍ਹ ਗਈ ਆ, ਗਾਰ ਚੜ੍ਹ ਗਈ ਆ, ਰੇਤਾ ਉੱਥੇ ਜੰਮ ਗਿਆ, ਉਹਨਾਂ ਨੂੰ ਪੱਧਰੇ ਕਰਨ ਵਾਸਤੇ ਲੋੜ ਪੈਣੀ ਆ। ਜਿਹੜੇ ਬਹੁਤ ਸਾਰੇ ਬੱਚੇ ਆ ਜਿਨ੍ਹਾਂ ਦੀਆਂ ਪੜ੍ਹਾਈਆਂ ਛੁੱਟ ਗਈਆਂ, ਜਿਨ੍ਹਾਂ ਬੱਚਿਆਂ ਦੀਆਂ ਕਿਤਾਬਾਂ ਹੜ੍ਹਾਂ ਦੇ ਵਿੱਚ ਰੁੜ੍ਹ ਗਈਆਂ, ਉਹਨਾਂ ਬੱਚਿਆਂ ਦੀ ਮਦਦ ਵਾਸਤੇ ਕਾਪੀਆਂ ਕਿਤਾਬਾਂ ਵਾਸਤੇ ਤੇ ਉਹਨਾਂ ਦੀਆਂ ਫੀਸਾਂ ਵਾਸਤੇ ਅੱਗੇ ਲੋੜ ਪੈਣੀ ਆ। ਸੋ ਬਹੁਤ ਸਾਰੇ ਇਸ ਤਰ੍ਹਾਂ ਦੇ ਪਰਿਵਾਰ ਸਾਹਮਣੇ ਖਬਰਾਂ ਦੇ ਵਿੱਚ ਆਏ ਜਿਨ੍ਹਾਂ ਦੇ ਧੀਆਂ ਪੁੱਤਾਂ ਦੇ ਵਿਆਹ ਸੀ, ਜਿਨ੍ਹਾਂ ਨੇ ਆਪਣੀਆਂ ਧੀਆਂ ਦੇ ਵਿਆਹ ਰੱਖੇ ਹੋਏ ਸੀ। ਅੱਗੇ ਹੁਣ ਅੱਸੂ ਦਾ ਮਹੀਨਾ ਆਉਣ ਵਾਲਾ, ਅੱਸੂ ਤੋਂ ਪੰਜਾਬ ਦੇ ਵਿੱਚ ਵਿਆਹ ਸ਼ੁਰੂ ਹੋ ਜਾਂਦੇ ਆ, ਤਾਂ ਉਹਨਾਂ ਨੇ ਆਪਣੀਆਂ ਧੀਆਂ ਵਾਸਤੇ ਦਾਜ ਤਿਆਰ ਕੀਤਾ ਸੀ, ਸਮਾਨ ਤਿਆਰ ਕੀਤਾ ਸੀ, ਗਹਿਣੇ ਗੱਟੇ ਪਾਣੀ ਦੇ ਵਿੱਚ ਰੁੜ੍ਹ ਗਏ, ਉਹਨਾਂ ਦੀ ਮਦਦ ਦੀ ਲੋੜ ਪੈਣੀ ਆ। ਤੇ ਖਾਸ ਕਰਕੇ ਜਦੋਂ ਪਾਣੀ ਉਤਰ ਜਾਣਾ, ਉਸ ਤੋਂ ਬਾਅਦ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਬਿਮਾਰੀਆਂ, ਸਕਿਨ ਦੀਆਂ ਬਿਮਾਰੀਆਂ ਜਾਂ ਹੋਰ ਇਨਫੈਕਸ਼ਨ ਦੀਆਂ ਬਿਮਾਰੀਆਂ ਉਹ ਉੱਥੇ ਦੇਖਣ ਨੂੰ ਮਿਲਣਗੀਆਂ, ਕਿਉਂਕਿ ਪਸ਼ੂ ਡੰਗਰ ਬਹੁਤ ਵੱਡੇ ਪੱਧਰ ਤੇ ਮਰਿਆ। ਪਸ਼ੂ ਡੰਗਰਾਂ ਦੇ ਮਰਨ ਕਰਕੇ ਉੱਥੇ ਬਿਮਾਰੀਆਂ ਫੈਲਣ ਦਾ ਡਰ ਰਹਿਣਾ ਤੇ ਵੱਡੇ ਪੱਧਰ ਤੇ ਉੱਥੇ ਮੈਡੀਕਲ ਕੈਂਪ ਲਾਉਣ ਦੀ ਲੋੜ ਪੈਣੀ ਆ। ਜਿਨ੍ਹਾਂ ਦੇ ਪਸ਼ੂ ਡੰਗਰ ਮਰ ਗਏ ਨੇ, ਉਹਨਾਂ ਪਰਿਵਾਰਾਂ ਨੂੰ ਉਹ ਭਰਪਾਈ ਕਰਨੀ ਹੋਏਗੀ, ਪਸ਼ੂ ਡੰਗਰ ਵੀ ਦੇਣੇ ਹੋਣਗੇ। ਸੋ ਇਹ ਸਾਰਾ ਕੁਝ ਧਿਆਨ ਦੇ ਵਿੱਚ ਰੱਖਣ ਦੀ ਲੋੜ ਆ। ਪੰਜਾਬੀ ਕੌਮ ਬਹੁਤ ਦਲੇਰ ਕੌਮ ਆ। ਪੰਜਾਬੀ ਭਾਵੁਕ ਬਹੁਤ ਛੇਤੀ ਹੁੰਦੇ ਨੇ। ਜਦੋਂ ਪੰਜਾਬੀਆਂ ਤੇ ਭੀੜ ਪੈਂਦੀ ਆ ਤਾਂ ਉਹ ਆਪਣਾ ਸਾਰਾ ਕੁਝ ਵੇਚ ਵੱਟ ਕੇ ਵੀ ਮਦਦ ਕਰਨ ਤੱਕ ਜਾਂਦੇ ਨੇ। ਔਰ ਇਹ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਦੇਖਿਆ ਕਿ ਵੱਡੇ ਪੱਧਰ ਤੇ ਪੰਜਾਬੀ ਉੱਥੇ ਰਸਦ ਲੈ ਕੇ, ਲੰਗਰ ਲੈ ਕੇ ਤੇ ਹੋਰ ਸਮਾਨ ਲੈ ਕੇ ਆ ਰਹੇ ਨੇ। ਪਰ ਪੰਜਾਬੀਓ, ਇਹ ਧਿਆਨ ਜ਼ਰੂਰ ਰੱਖੋ ਕਿ ਹੁਣ ਸਮਾਨ ਹਰ ਖੇਤਰ ਦੇ ਵਿੱਚ ਬਹੁਤ ਹੋ ਗਿਆ। ਲੋਕ ਉੱਥੋਂ ਲੋਕਲ ਜਿਹੜੇ ਲੋਕ ਨੇ, ਸਥਾਨਕ ਲੋਕ ਨੇ, ਉਹ ਵੀ ਆਪਣੀ ਉੱਥੋਂ ਵੀਡੀਓ ਬਣਾ ਬਣਾ ਪਾ ਰਹੇ ਨੇ ਕਿ ਵੱਡੇ ਪੱਧਰ ਤੇ ਸਮਾਨ ਪਹੁੰਚ ਗਿਆ, ਸਾਥੋਂ ਸੰਭਾਲਿਆ ਨਹੀਂ ਜਾਂਦਾ, ਘਰਾਂ ਦੇ ਵਿੱਚ ਸਮਾਨ ਰੱਖਣ ਲਈ ਜਗ੍ਹਾ ਨਹੀਂ ਹੈ। ਸੋ ਇਸ ਕਰਕੇ ਇਹ ਸਮਾਨ ਹੁਣ ਨਾ ਲੈ ਕੇ ਆਓ। ਜਦੋਂ ਪਾਣੀ ਉਤਰ ਜੇਗਾ, ਉਸ ਤੋਂ ਬਾਅਦ ਜਿਹੜਾ ਹੈਗਾ ਇਹ ਸਮਾਨ ਦੀ ਸਾਨੂੰ ਜ਼ਰੂਰਤ ਪੈਣੀ ਆ। ਸੋ ਇਸ ਕਰਕੇ ਇੱਕ ਛੋਟੀ ਜਿਹੀ ਅਪੀਲ ਜਾਂ ਇੱਕ ਇਹ ਸੁਨੇਹਾ ਤੁਹਾਨੂੰ ਦੇਣਾ ਚਾਹੁੰਦੇ ਸੀ ਕਿ ਜਿਹੜੇ ਇਲਾਕਿਆਂ 'ਚ ਪਾਣੀ ਉਤਰਨਾ ਸ਼ੁਰੂ ਹੋ ਗਿਆ, ਹੁਣ ਉਹਨਾਂ ਇਲਾਕਿਆਂ ਦੇ ਵਿੱਚ ਸਮਾਨ ਦੀ ਜ਼ਰੂਰਤ ਪੈਣੀ ਆ, ਉਹਨਾਂ ਇਲਾਕਿਆਂ ਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਪੈਣੀ ਆ, ਉਧਰ ਧਿਆਨ ਦਿੱਤਾ ਜਾਵੇ। ਜਿਹੜੇ ਇਲਾਕਿਆਂ ਦੇ ਵਿੱਚ ਸਮਾਨ ਬਹੁਤ ਜ਼ਿਆਦਾ ਹੋ ਗਿਆ, ਉਸ ਇਲਾਕੇ ਦੇ ਵਿੱਚੋਂ ਥੋੜ੍ਹਾ ਜਿਹਾ ਹੁਣ ਇਹ ਆਪਾਂ ਜਿਹੜਾ ਸਮਾਨ ਲਿਜਾਣਾ ਘੱਟ ਕੀਤਾ ਜਾਵੇ। ਹਾਂ, ਜਿੱਥੇ ਮਿੱਟੀ ਦੇ ਗੱਟਿਆਂ ਦੀ ਜ਼ਰੂਰਤ ਆ, ਉੱਥੇ ਮਿੱਟੀ ਦੇ ਗੱਟੇ ਜਿਹੜੇ ਬੰਨ੍ਹ ਪੂਰਨ ਵਾਸਤੇ ਉੱਥੇ ਹਾਲੇ ਵੀ ਮੰਗ ਹੈ, ਉਹ ਹਾਲੇ ਵੀ ਉੱਥੋਂ ਜਿਹੜੇ ਹੈਗੇ ਆ ਮੈਸੇਜ ਆ ਰਹੇ ਆ ਕਿ ਮਿੱਟੀ ਵੱਧ ਤੋਂ ਵੱਧ ਭੇਜੀ ਜਾਵੇ। ਸੋ ਇਹ ਸੁਨੇਹਾ On Point ਦੀ ਟੀਮ ਵੱਲੋਂ ਕਿ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਉਤਰ ਗਿਆ, ਉਹਨਾਂ ਇਲਾਕਿਆਂ ਦੇ ਵਿੱਚ ਹੁਣ ਉਸ ਤਰ੍ਹਾਂ ਦੀ ਮਦਦ ਦੀ ਲੋੜ ਆ। ਜਿਨ੍ਹਾਂ ਦੇ ਖੇਤੀ ਨੁਕਸਾਨੀ ਗਈ, ਉਹਨਾਂ ਨੂੰ ਖੇਤੀ ਦਾ ਮੁਆਵਜ਼ਾ ਦੇਣਾ ਜਾਂ ਉਹਨਾਂ ਨੂੰ ਖੇਤੀ ਦਾ ਨੁਕਸਾਨ ਜੋ ਉਹਨਾਂ ਦਾ ਹੁਣ ਪੂਰਾ ਕਰ ਸਕੀਏ, ਪਸ਼ੂ ਡੰਗਰਾਂ ਦਾ ਨੁਕਸਾਨ ਪੂਰਾ ਕਰ ਸਕੀਏ, ਬੱਚਿਆਂ ਦੀ ਪੜ੍ਹਾਈ ਤੇ ਹੋਰ ਨੁਕਸਾਨ ਦਾ ਜਿਹੜਾ ਹੈਗਾ ਭਰਪਾਈ ਕੀਤੀ ਜਾ ਸਕੇ। ਸੋ ਕਿਹੜੇ ਇਲਾਕੇ ਦੇ ਵਿੱਚ ਪਾਣੀ ਉਤਰ ਗਿਆ, ਸਾਨੂੰ ਕਮੈਂਟ ਬਾਕਸ ਦੇ ਜ਼ਰੀਏ ਇਹ ਵੀ ਦੱਸਿਓ ਤਾਂ ਕਿ ਅਗਲਾ ਮੈਸੇਜ ਲੋਕਾਂ ਤੱਕ ਪਹੁੰਚਾਇਆ ਜਾ ਸਕੇ। ਧੰਨਵਾਦ।